ਨਾਮ ਹੈਗਾ ਤੇ ਕੀ ਮਸਲਾ ਹੋਇਆ?
ਬਾਈ, ਮੇਰਾ ਨਾਮ ਮਨਦੀਪ ਸਿੰਘ ਆ, ਪਿੰਡ ਮੇਰਾ ਕਰਹਾਲੀ ਹੈ ਤੇ ਰਾਤ ਇੱਥੇ ਗੁਰਦੁਆਰਾ ਦੇ ਸਾਹਮਣੇ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਇੱਕ ਮੇਰਾ ਬ੍ਰਦਰ ਸੀਗਾ ਤੇ ਇੱਕ ਸਾਡੇ ਗਵਾਂਢੀਆਂ ਦਾ ਮੁੰਡਾ ਸੀਗਾ। ਉਹ ਦੋਨੋਂ ਹੀ ਕੰਮ ਤੋਂ ਆ ਰਹੇ ਸੀਗੇ ਤੇ ਜੇਸੀਬੀ ਵਾਲੇ ਨੇ ਰੋਂਗ ਸਾਈਡ ਆ ਕੇ ਉਹਨਾਂ ਦੇ ਵਿੱਚ ਟੱਕਰ ਮਾਰੀ, ਜਿਹਦੇ ਵਿੱਚ ਮੇਰੇ ਬ੍ਰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਤੇ ਨਾਲ ਵਾਲੇ ਮੁੰਡੇ ਦੀ ਜਾ ਕੇ ਹਸਪੀਟਲ 'ਚ ਡੈਥ ਹੋ ਗਈ ਹੈ।
ਕੀ ਨਾਮ ਕੀ ਹੈ ਬਾਈ ਦੋਹਾਂ ਮੁੰਡੇ ਦਾ?
ਇੱਕ ਦਾ ਤੇਜ ਤੇਜਿੰਦਰ ਸਿੰਘ ਹੈ ਜੀ, ਇੱਕ ਦਾ ਅ- ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ।
ਅੱਛਾ ਬਾਈ, ਕੰਮ ਕਿੱਥੇ ਕਰਦੇ ਤੇ? ਇਹ ਕੰਮ ਤੋਂ ਆ ਰਹੇ ਸੀ?
ਹਾਂ ਜੀ, ਇਹ ਮਾਤਾ ਕੌਸ਼ੱਲਿਆ ਦੇ ਸਾਹਮਣੇ ਮੈਡੀਕਲ ਹਾਲ ਤੇ ਲੱਗਿਆ ਹੋਇਆ ਸੀਗਾ ਜਿਹੜਾ ਮੇਰਾ ਬ੍ਰਦਰ ਹੈ ਜੀ, ਤੇਜਿੰਦਰ ਸਿੰਘ।
ਹਾਂ, ਕਿੰਨੇ ਕੁ ਵਜੇ ਦੀ ਘਟਨਾ ਦਾ?
ਇਹ ਸਾਢੇ ਕੁ ਅੱਠ ਤੇ ਅੱਠ ਦੇ ਵਿੱਚ ਦੇ ਹੋਇਆ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ ਬਾਈ?
ਸਾਡੀ ਇਹੀ ਮੰਗ ਹੈ ਵੀ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂ,
ਜੋ ਜੇਸੀਬੀ ਵਾਲੇ ਨੇ, ਇਹਨਾਂ ਤੋਂ ਸਾਨੂੰ ਇਹੀ ਮੰਗ ਹੈ ਵੀ ਸਾ- ਉਮਰ ਹਲੇ ਬਾਈ ਉੱਨੀ ਸਾਲ ਦੀ ਸੀ, ਇੱਕ ਵੀਹ ਦੀ ਵੀਹ ਕੁ ਸਾਲ ਦੀ।
ਉਮਰ ਕਿੰਨੀ ਕਿੰਨੀ ਦੀ ਬਾਈ ਦੋਹਾਂ ਦੀ? ਅੱਛਾ ਜੀ, ਠੀਕ।
ਨਾਮ ਮੇਰਾ ਗੁਰਪ੍ਰੀਤ ਸਿੰਘ, ਪਿੰਡ ਕਰਹਾਲੀ ਸਾਹਿਬ, ਜ਼ਿਲ੍ਹਾ ਪਟਿਆਲਾ।
ਅੱਛਾ, ਕੀ ਵਾ- ਵਾਪਰਿਆ ਜੀ ਕੀ?
ਇਹ ਰਾਤ ਦੋ ਲੜਕੇ ਸੀਗੇ ਕੋਈ ਵੀਹ ਵੀਹ ਸਾਲ ਦੇ ਤੇ ਇਧਰੋਂ ਪਟਿਆਲੇ ਤੋਂ ਕੰਮ ਤੋਂ ਆਏ ਸੀਗੇ। ਇੱਕ ਤਾਂ ਇਹਨਾਂ ਦਾ ਬੇਟਾ ਸੀਗਾ ਗੁਰਮੁਖ ਸਿੰਘ ਦਾ ਤੇ ਇੱਕ ਹੋਰ ਸਾਡੇ ਮਹਿਰਿਆਂ ਦਾ ਸੀਗਾ ਮੁੰਡਾ, ਤੇ ਉਹ ਇਧਰੋਂ ਆ ਰਹੇ ਸੀਗੇ, ਆਪਣੀ ਸਾਈਡ ਸੀਗੇ ਤੇ ਇਧਰੋਂ ਕਰਹਾਲੀ ਸਾਹਿਬ ਕੰਨ ਤੋਂ ਜੇਸੀਬੀ ਬਹੁਤ ਤੇਜ਼ ਆ ਰਹੀ ਸੀਗੀ ਤੇ ਇੱਥੇ ਹੀ ਅਚਾਨਕ ਆ ਕੇ ਉਹ ਰੋਂਗ ਸਾਈਡ ਹੋਈ ਜਦੋਂ ਜੇਸੀਬੀ ਤੋਂ ਉਹਦੇ ਵਿੱਚ ਲੱਗਿਆ ਅੱਗੇ ਡਿਵਾਈਡਰ 'ਚ ਮੋਟਰਸਾਈਕਲ।
ਹਾਂ। ਹੂੰ। ਅੱਛਾ ਅੱਛਾ।
ਤੇ ਇੱਕ ਮੁੰਡੇ ਦਾ ਜਿਹੜਾ ਨਾਮ ਸੈਲੀ ਸਿੰਘ ਆ, ਉਹਦੀ ਤਾਂ ਇੱਥੇ ਹੀ ਮੌਤ ਹੋ ਗਈ ਤੇ ਹਸਪੀਟਲ ਲੈ ਗਏ ਅਮਰ ਚ, ਤੇ ਇੱਕ ਦੀ ਸਾਢੇ ਕੁ ਬਾਰਾਂ ਵਜੇ ਮੌਤ ਹੋ ਗਈ।
ਹਾਂ, ਦੋਹਾਂ ਦੀ ਡੈਥ ਹੋ ਗਈ?
ਹਾਂ, ਦੋਨਾਂ ਦੀ ਡੈਥ ਹੋ ਗਈ। ਬਹੁਤ ਜ਼ਿਆਦਾ ਮਾੜਾ।
ਪਟਿਆਲੇ ਤੋਂ ਆ ਰਹੇ ਸੀ ਜੀ?
ਹਾਂ, ਉਹ ਮੁੰਡੇ ਪਟਿਆਲੇ ਕੰਮ ਲੱਗੇ ਹੋਏ ਸੀਗੇ, ਉਹ ਰੈਗੂਲਰ ਜਾਂਦੇ ਸੀਗੇ ਰੋਜ਼ ਮੈਡੀਕਲ।
ਅੱਛਾ, ਜੇਸੀਬੀ ਕਿੰਨਾ ਦੀ ਬਾਈ?
ਜੇਸੀਬੀ ਦੀ ਹਲੇ ਪੜਤਾਲ ਕਰ ਰਹੇ ਨੇ, ਇੱਥੇ ਕੰਮ ਚੱਲਦਾ ਪਿਆ ਸਾਡਾ ਨਹਿਰ ਮਹਿਕਮੇ ਦਾ,
ਹਾਂ, ਤੇ ਡਰਾਈਵਰ ਵਗੈਰਾ ਦਾ ਪਤਾ ਲੱਗਿਆ?
ਨਹਿਰ ਬਣਦੀ ਪਈ ਆ। ਡਰਾਈਵਰ ਵਗੈਰਾ ਆਪਣਾ ਨਾਲ ਦੀ ਨਾਲ ਹੀ ਜਦੋਂ ਐਕਸੀਡੈਂਟ ਹੋਇਆ, ਨਾਲ ਦੀ ਨਾਲ ਹੀ ਇੱਧਰ ਪਾਰਕ ਚਲਾ ਕੇ ਉਹ ਫਰਾਰ ਹੋ ਗਿਆ। ਇੰਨੇ ਨੂੰ ਲੋ- ਲੋਕ ਇਕੱਠੇ ਹੋਏ, ਉਹ ਫਰਾਰ ਹੋ ਗਿਆ।
ਜੇਸੀਬੀ ਅੰਦਰ ਹੈ ਬਾਈ?
ਜੇਸੀਬੀ ਹਾਂ ਉਰੇ ਕਬਜ਼ੇ 'ਚ ਆ।
ਹਾਂ।
ਹਾਂ, ਪੁਲਿਸ ਵੀ ਆ ਗਈ ਤੇ ਦੇਖੋ ਹੁਣ ਕਾਰਵਾਈ ਕਰਦੇ ਹਾਂ ਕੀ।
ਪਰਿਵਾਰਾਂ 'ਚ ਕੌਣ ਕੌਣ ਆ ਬਾਈ ਜਿਹੜੇ ਮੁੰਡੇ ਦੀ ਡੈਥ ਹੋਈ?
ਪਰਿਵਾਰ 'ਚ ਹੈਗੇ ਨੇ, ਜਿਹੜੀ ਦੀ ਔਨ the spot death ਹੋਈ ਆ, ਉਹ ਮੰਮੀ ਆ, ਇੱਕ ਡੈਡੀ ਆ, ਇੱਕ ਉਹਦੀ ਸਿਸਟਰ ਸੀਗੀ, ਚਾਰ ਜੀ ਸੀਗੇ ਤੇ ਇੱਕ ਇਕੱਲਾ ਹੀ ਭਾਈ ਸੀ, ਉਹ ਡੈਥ ਹੋ ਗਈ। ਤੇ ਜਿਹੜਾ ਦੂ- ਦੂਸਰਾ ਮੁੰਡਾ ਸੀਗਾ, ਉਹਦੇ ਡੈਡੀ ਦੀ ਹੋ ਗਈ ਦਸ ਕੁ ਪੰਦਰਾਂ ਕੁ ਸਾਲ ਡੈਥ ਹੋਈ ਨਹੀਂ, ਤੇ ਉਹ ਦੋ ਬ੍ਰਦਰ ਸੀਗੇ, ਇੱਕ ਕਮਾਉਣ ਵਾਲੇ।
ਕਮਾਉਣ ਵਾਲੇ ਇਕੱਲੀ ਤੇ?
ਹਾਂ ਜੀ, ਕਮਾਉਣ ਵਾਲੇ ਇਕੱਲੇ ਹੀ ਸੀਗੇ ਤੇ ਮਤਲਬ ਕਿ ਬਹੁਤ ਜ਼ਿਆਦਾ ਹੀ ਮਾੜਾ ਹੋਇਆ। ਤੇ ਹਾਂ, ਇੱਕੋ ਪਿੰਡ ਦੇ ਨੇ, ਨੇੜੇ ਨੇੜੇ ਘਰ ਨੇ ਦੋਨਾਂ ਦੇ।
ਇੱਕੋ ਪਿੰਡ ਦੇ ਨੇ ਬਾਈ ਦੋਹੇ? ਦੋਹੇ ਕੰਮ ਇਕੱਠੇ ਕਰਦੇ ਪਟਿਆਲੇ ਜੀ?
ਹਾਂ, ਕੰਮ ਇਕੱਠੇ ਕਰਦੇ ਸੀਗੇ ਦੋਨੋਂ ਹੀ।
ਅੱਛਾ ਜੀ।
ਹੂੰ। ਤੇ ਇਹਨਾਂ ਦੀ ਬੇਨਤੀ ਹੈ ਵੀ ਇਹਨਾਂ ਦੀ ਬਹੁਤ ਜ਼ਿਆਦਾ ਭਿਆਨਕ ਹਾਦਸਾ ਹੋਇਆ, ਬਹੁਤ ਜ਼ਿਆਦਾ।
ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਕਰਦੇ ਹਾਂ ਅਸੀਂ ਵੀ ਜਲਦ ਤੋਂ ਜਲਦ ਕਾਰਵਾਈ ਹੋ ਕੇ ਇਹਨਾਂ ਨੂੰ ਘੜੀਸਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ।
ਗ੍ਰਿਫਤਾਰ ਕਰਿਆ ਕੀ ਮਾਜੀ ਤੇ ਕੀ ਜਿਹੜੀ ਘਟਨਾ ਵਾਪਰੀ ਹੈ, ਕਿਹੜਾ ਪਿੰਡ ਹੈਗਾ ਇਹ?
ਇਹ ਬਾਈ ਪਿੰਡ ਕਰਹਾਲੀ ਸਾਹਿਬ ਆ।
ਹਾਂ।
ਇਹ ਜੇਸੀਬੀ ਇਧਰੋਂ ਆ ਰਹੀ ਸੀ ਰਾਮ ਅਹ ਨਵਾਂ ਸਾਈਡ ਤੋਂ। ਮੁੰਡੇ ਦੋ ਕਰਹਾਲੀ ਦੇ ਸੀ, ਇਧਰੋਂ ਆ ਰਹੇ ਸੀ ਪਟਿਆਲੇ ਤੋਂ।
ਅੱਛਾ।
ਇਹ ਕਰਹਾਲੀ ਗੁਰਦੁਆਰੇ ਦੇ ਨਾਲ ਸਾਹਮਣੇ ਹੀ ਜੇਸੀਬੀ ਵਾਲਾ ਦੂਜੀ ਸਾਈਡ ਰੌਂਗ ਸਾਈਡ ਜਾ ਕੇ ਵਿੱਚ ਮੋਟਰਸਾਈਕਲ ਮਾ- ਉਹ ਪੂਰੇ ਮੋਟਰਸਾਈਕਲ 'ਚ ਮਾਰੀ ਨੇ ਸਾਹਮਣੇ ਜੇਸੀਬੀ ਜੀ।
ਚੁੱਪ ਕਰੋ। ਹਾਂ, ਅੱਛਾ। ਤੇ ਸਰ ਅ, ਕਿੰਨੇ ਬੰਦੇ ਦੀ ਜਿਹੜੀ ਡੈਥ ਹੋਈ ਹੈ, ਕੋਈ ਨਾਮ ਵਗੈਰਾ?
ਦੋ ਦੀ, ਹਾਂ, ਇੱਕ ਮੁੰਡਾ ਤਜਿੰਦਰ ਆ, ਗੁਰਮੁਖ ਸਿੰਘ ਦਾ ਮੁੰਡਾ ਜੀ।
ਹਾਂ।
ਇੱਕ ਅੰਮ੍ਰਿਤਪਾਲ ਆ, ਬਲਜਿੰਦਰ ਸਿੰਘ ਦਾ ਮੁੰਡਾ ਜੀ।
ਇਹ ਕਿੱਥੋਂ ਰਹਿਣ ਵਾਲੇ ਨੇ?
ਇਹ ਕਰਹਾਲੀ ਸਾਹਿਬ ਪਿੰਡ ਦੇ ਜੀ।
ਠੀਕ ਹੈ ਸਰ, ਜੇਸੀਬੀ ਦਾ ਪਤਾ ਲੱਗਿਆ ਕਿੰਨਾ ਦੀ ਜੇਸੀਬੀ ਹੈ?
ਹਾਂ, ਮਾਲਕ ਦਾ ਪਤਾ ਲੱਗ ਗਿਆ ਜੀ, ਡਰਾਈਵਰ ਦਾ ਨਹੀਂ ਪਤਾ ਲੱਗਾ, ਉਹਦਾ ਭੱਜ ਗਿਆ ਸੀ ਸ਼- ਖੜੀ ਕਰਕੇ।
ਜੀ। ਇਹ ਕਿੱਥੇ ਕੰਮ ਕਰ ਰਹੇ ਸੀ ਸਰ?
ਤੇ ਉਹ ਇਹ ਕੰਮ ਆ ਇੱਥੇ ਕੋਈ, ਅਹ, ਸੂਏ ਦੇ ਕਰ ਰਹੀ ਸੀ ਅ, ਨਵੇਂ ਸਰਕਾਰੀ ਕੰਮ ਚੱਲ ਰਿਹਾ, ਉਹਨਾਂ ਦਾ ਕੰਮ ਕਰ ਰਹੀ ਸੀ।
ਸਰਕਾਰੀ ਜਿਹੜਾ ਕੰਮ ਚ? ਅੱਛਾ ਜੀ, ਤੇ ਡਰਾਈਵਰ ਦਾ ਪਤਾ ਲੱਗਿਆ ਜੀ ਕੋਈ?
ਡਰਾਈਵਰ ਦਾ ਜੀ ਨਾਂ ਦਾ ਨਹੀਂ ਪਤਾ ਲੱਗਾ, ਪਰ ਮਾਲਕ ਕਹਿੰਦੇ ਵੀ ਅਸੀਂ ਆ ਰਹੇ ਹਾਂ ਅ, ਇੱਕ ਜੇਸੀਬੀ ਦੇ।
ਮਾਮਲਾ ਦਰਜ ਕਰ ਲਿਆ ਜੀ?
ਮਾਮਲਾ ਜੀ ਕਰਾਂਗੇ ਜੀ, ਇਹ ਕਰਨਾ ਇਹ ਤੇ ਮੈਂ ਇਹੀ ਕਰ ਰਿਹਾ।
ਤੇ ਬੱਚਿਆਂ ਦੀ ਜਿਹੜੀ ਡੈੱਡ ਬੋਡੀ ਹੈ ਜੀ ਕਿੱਥੇ?
ਹੋਰ ਰਜਿੰਦਰਾ ਹਸਪਤਾਲ ਪਈ ਜੀ।
ਅੱਛਾ, ਪੋਸਟਮਾਰਟਮ ਅੱਜ ਹੋਊਗਾ?
ਅੱਜ, ਹਾਂ, ਕਰਾਂਗੇ।